ਨਾ ਨਾ ਭੈਣ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਚਾਹ ਨਹੀਂ, ਫਾਰਮੈਲਟੀਆਂ ਨਾ ਕਰੋ ਤੁਸੀਂ। ਉੱਦਾਂ ਵੀ ਹੁਣ ਅਸੀਂ ਰਿਸ਼ਤੇਦਾਰ ਹੋ ਗਏ ਆ, ਚਾਹ ਚੂਹ ਤੇ ਹੀ ਪੀਂਦੇ ਰਹਿਣਾ ਬਸ। ਭੈਣ ਜੀ, ਮੈਂ ਇੰਨੇ ਦਿਨਾਂ ਦੀ ਸੋਚਦੀ, ਵਿਆਹ ਤੋਂ ਪਹਿਲਾਂ ਇੱਕ ਵਾਰ ਤੁਹਾਡੇ ਨਾਲ ਮੈਂ ਗੱਲ ਕਰਕੇ ਆਣੀ, ਅੱਜ ਟਾਈਮ ਲੱਗਾ ਹੈ। ਦੇਖੋ, ਇੱਦਾਂ ਹੈ ਕਿ ਦਾਜ ਬਾਰੇ ਜੇ ਤੁਸੀਂ ਸੋਚਦੇ ਹੋ ਤਾਂ ਭੁੱਲ ਜਾਓ। ਸਾਡੇ ਘਰ 'ਚ ਦਾਜ ਦਾ ਨਾਂ ਲੈਣਾ ਵੀ ਪਾਪ ਹੈ, ਪਾਪ। ਤੁਸੀਂ ਸਾਨੂੰ ਆਪਣੀ ਕੁੜੀ ਦੇਣ ਲੱਗੇ, ਇਸ ਤੋਂ ਜ਼ਿਆਦਾ ਸਾਨੂੰ ਹੋਰ ਕੀ ਚਾਹੀਦਾ ਭੈਣ ਜੀ? ਤੇ ਜੇ ਤੁਸੀਂ ਆਪਣੀ ਕੁੜੀ ਵਾਸਤੇ ਫਰਨੀਚਰ ਫਰਨੂਚਰ ਬੁੱਕ ਕੀਤਾ ਨਾ, ਹੁਣੇ ਫੋਨ ਕਰੋ, ਕੈਂਸਲ ਕਰੋ। ਨਹੀਂ ਨਹੀਂ, ਤੁਸੀਂ ਕੈਂਸਲ ਕਰ ਦਿਓ। ਭੈਣ ਜੀ, ਅਸੀਂ ਪਿਛਲੇ ਸਾਲ ਹੀ ਪੂਰਾ ਘਰ ਨਵਾਂ ਬਣਾਇਆ ਹੈ, ਸਾਰਾ ਫਰਨੀਚਰ ਨਵਾਂ ਲਵਾਇਆ। ਮੈਂ ਕਿੱਥੇ ਰੱਖਣਾ ਫਰਨੀਚਰ? ਬਸ ਤੁਸੀਂ ਸਿੱਧਾ ਕਰੋ, ਜਿਹੜੇ ਫਰਨੀਚਰ ਦੇ ਪੈਸੇ ਨੇ ਉਹ ਨਿਆਣਿਆਂ ਦੇ ਨਾਂ ਤੇ ਐਫ ਡੀ ਕਰਾ ਦਿਓ, ਉਹ ਵੀ ਖੁਸ਼ ਹੈ ਵੀ ਖੁਸ਼, ਕਿਉਂਕਿ ਸਾਨੂੰ ਦਾਜ ਨਹੀਂ ਚਾਹੀਦਾ। ਤੇ ਹੁਣ ਤੁਹਾਨੂੰ ਪਤਾ ਹੀ ਹੈ, ਹਰ ਮੁੰਡਾ ਇਹ ਚਾਹੁੰਦਾ ਤੇ ਵਿਆਹ ਤੇ ਗੱਡੀ ਆਏ, ਤੇ ਹਰ ਪਿਓ ਵੀ ਚਾਹੁੰਦਾ ਆਪਣੀ ਕੁੜੀ ਨੂੰ ਵਿਆਹ 'ਚ ਵੱਡੀਆਂ ਵੱਡੀਆਂ ਗੱਡੀ ਦੇਵਾਂ। ਪਰ ਮੈਂ ਦੱਸਾਂ ਭੈਣ ਜੀ, ਸਾਡੇ ਕੋਲ ਇੱਕ ਮੋਟਰਸਾਈਕਲ, ਇਹਦੇ ਪਾਪਾ ਤੇ ਮੈਂ ਉਹਦੇ ਤੇ ਬੈਠ ਕੇ ਮੈਂ ਬਹਿ ਜਾਣੀ ਪਿੱਛੇ, ਅਸੀਂ ਇੱਧਰ ਉੱਧਰ ਜਿੱਥੇ ਜਾਣਾ ਅਸੀਂ ਆਪਣੇ ਮੋਟਰਸਾਈਕਲ ਤੇ ਜਾਂਦੇ ਹਾਂ।